ਹਾਂਜੀ, ਤੇ ਕਿੱਦਾਂ ਹੋ ਸਾਰੇ? ਠੀਕ ਹੋ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਗੱਲ ਕਰਾਂਗੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਸੁਪਰਸਟਾਰ ਦੁੱਲਾ ਬੱਗਾ ਦੀ, ਜੋ ਆਪਣੀ ਟੈਕਨੀਕ ਤੇ ਫੁਰਤੀ ਦੇ ਨਾਲ ਅੱਜ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਹੈ। ਐਵੇਂ ਤਾਂ ਨਹੀਂ ਵੱਡੇ ਵੱਡੇ ਸਟਾਪਰ ਹੀ ਦੁੱਲੇ ਨੂੰ ਆਪਣਾ ਪਸੰਦੀਦਾ ਰੇਡਰ ਕਹਿੰਦੇ ਨੇ। ਦੁੱਲੇ ਨੇ ਇੱਕ ਛੋਟੇ ਜਿਹੇ ਪਰਿਵਾਰ ਵਿੱਚੋਂ ਉੱਠ ਕੇ ਦੁਨੀਆ ਨੂੰ ਮਨਵਾ ਦਿੱਤਾ ਕਿ ਕੋਈ ਬਲਵੀਰ ਸਿੰਘ ਵੀ ਹੈ। ਜੀ ਹਾਂ ਦੋਸਤੋ, ਅੱਜ ਆਪਾਂ ਇਹਨਾਂ ਦੀ ਫੈਮਿਲੀ ਸਟਰਗਲ, ਇਹਨਾਂ ਦੀ ਕਬੱਡੀ ਦੇ ਬਾਰੇ, ਇਹਨਾਂ ਦੀ ਮਿਹਨਤ ਦੇ ਬਾਰੇ, ਇਹਨਾਂ ਦੀ ਖੁਰਾਕ ਦੇ ਬਾਰੇ ਤੇ ਇਹਨਾਂ ਦੇ ਉਸਤਾਦ ਦੇ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰਾਂਗੇ। ਵੀਡੀਓ ਵੇਖਣ ਤੋਂ ਬਾਅਦ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਹੈ। ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲੇ ਇਹਨਾਂ ਦਾ ਜਨਮ ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ ਦੇ ਪਿੰਡ ਬੱਗਾ ਵਿੱਚ ਹੋਇਆ। ਇਹਨਾਂ ਦਾ ਜਨਮ ਤੇਰਾਂ ਸਤੰਬਰ ਉੱਨੀ ਸੌ ਬਾਨਵੇਂ ਨੂੰ ਹੋਇਆ। ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਤੇਤੀ ਸਾਲ ਉਮਰ ਹੋ ਚੁੱਕੀ ਹੈ। ਇਹਨਾਂ ਦਾ ਕੱਦ ਪੰਜ ਫੁੱਟ ਦਸ ਇੰਚ ਦੇ ਲਗਭਗ ਹੈ। ਪਰਿਵਾਰ ਵਾਲਿਆਂ ਨੇ ਇਹਨਾਂ ਦਾ ਨਾਮ ਬਲਵੀਰ ਸਿੰਘ ਦੁੱਲਾ ਰੱਖਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਪਿਤਾ ਦਾ ਨਾਮ ਰੇਸ਼ਮ ਸਿੰਘ ਹੈ ਤੇ ਇਹਨਾਂ ਦੀ ਮਾਤਾ ਦਾ ਨਾਮ ਮਨਪ੍ਰੀਤ ਕੌਰ ਹੈ। ਦੁੱਲੇ ਦਾ ਇੱਕ ਵੱਡਾ ਭਰਾ ਵੀ ਹੈ ਜੋ ਵੈਲਡਿੰਗ ਦਾ ਕੰਮ ਕਰਦੇ ਨੇ। ਦੁੱਲੇ ਦੀ ਇੱਕ ਭੈਣ ਵੀ ਹੈ ਜਿਨ੍ਹਾਂ ਦਾ ਨਾਮ ਪਰਮਜੀਤ ਕੌਰ ਹੈ। ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਮਾੜੇ ਘਰ ਦੇ ਵਿੱਚੋਂ ਸੀ, ਨਾ ਕੋਈ ਜ਼ਮੀਨ ਵਾੜੀ ਸੀ, ਬਸ ਦਿਹਾੜੀਦਾਰ ਘਰ ਸੀ। ਇਹਨਾਂ ਦੇ ਪਿਤਾ ਜੀ ਟੈਂਪੂ ਚਲਾਉਂਦੇ ਹੁੰਦੇ ਸਨ। ਤੁਹਾਨੂੰ ਦੱਸ ਦਈਏ ਕਿ ਜਦੋਂ ਦੁੱਲੇ ਨੇ ਕਬੱਡੀ ਦੇ ਵਿੱਚ ਬਹੁਤ ਤਕੜਾ ਰੇਡਰ ਬਣ ਕੇ ਦੋ ਟੂਰ ਬਾਹਰ ਦੇ ਲਾਏ ਤੇ ਫਿਰ ਇਹਨਾਂ ਨੇ ਆਪਣੇ ਪਿਤਾ ਨੂੰ ਟੈਂਪੂ ਚਲਾਉਣ ਤੋਂ ਹਟਾ ਦਿੱਤਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਹੁੰਦੇ ਹੀ ਰਹਿੰਦੇ ਨੇ। ਇਸੇ ਤਰ੍ਹਾਂ ਦੁੱਲੇ ਨੇ ਬਚਪਨ ਤੋਂ ਹੀ ਕਬੱਡੀ ਵੇਖ ਵੇਖ ਕੇ ਸ਼ੌਂਕ ਜਿਹੜਾ ਉਹ ਦੁੱਲੇ ਨੂੰ ਪੈ ਗਿਆ। ਤੇ ਅਗਰ ਆਪਾਂ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤੇ ਇਹਨਾਂ ਨੇ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਆਪਣੇ ਪਿੰਡ ਵਾਲੇ ਸਕੂਲ ਵਿੱਚ ਪੜ੍ਹਿਆ। ਅੱਠਵੀਂ ਕਲਾਸ ਵਿੱਚ ਇਹ ਫੇਲ ਹੋ ਗਿਆ ਤੇ ਅੱਠਵੀਂ ਪਾਸ ਕਰਨ ਕਾਰਨ ਇਹਨਾਂ ਨੇ ਪਿੰਡ ਰੋਤਾ ਦੇ ਵਿੱਚ ਐਡਮਿਸ਼ਨ ਲਿਆ ਤੇ ਉੱਥੇ ਅੱਠਵੀਂ ਪਾਸ ਕੀਤੀ। ਫਿਰ ਇਹਨਾਂ ਨੇ ਨੰਗਲ ਅੰਬੀਆਂ ਦੇ ਵਿੱਚ ਨੌਵੀਂ ਦਸਵੀਂ ਪਾਸ ਕੀਤੀ। ਫਿਰ ਇਹਨਾਂ ਨੇ ਫਿਰ ਨੰਗਲ ਅੰਬੀਆਂ ਦੇ ਵਿੱਚ ਸਕੂਲ ਭਾਰ ਵਰਗ ਦੀਆਂ ਟੀਮਾਂ ਦੇ ਵਿੱਚ ਖੇਡਣਾ ਜਿਹੜਾ ਉਹ ਸ਼ੁਰੂ ਕੀਤਾ ਤੇ ਉੱਥੇ ਸਕੂਲ ਦੇ ਵਿੱਚ ਦੁੱਲੇ ਨੇ ਪੀਟੀ ਮਾਸਟਰ ਦਿਲਵਾਰ ਕੋਲੋਂ ਕਬੱਡੀ ਦੇ ਦਾਅ ਪੇਚ ਸਕੂਲ ਦੇ ਵਿੱਚ ਭਾਰ ਵਰਗ ਦੀਆਂ ਟੀਮਾਂ ਵਿੱਚ ਨੈਸ਼ਨਲ ਸਟਾਈਲ ਕਬੱਡੀ ਦੁੱਲੇ ਨੇ ਜਿਹੜੀ ਉਹ ਸ਼ੁਰੂ ਕੀਤੀ। ਪਰਿਵਾਰ ਵੀ ਦੁੱਲੇ ਦਾ ਦੁੱਲੇ ਦੀ ਕਬੱਡੀ ਖੇਡਣ ਵਿੱਚ ਪੂਰਾ ਸਾਥ ਦਿੰਦਾ ਸੀ। ਇਹਨਾਂ ਦੇ ਪਿਤਾ ਜੀ, ਦਾਦਾ ਜੀ, ਨਾਨਾ ਜੀ ਵੀ ਪੂਰੀ ਸਪੋਰਟ ਕਰਦੇ ਸੀ। ਸਕੂਲ ਦੇ ਵਿੱਚ ਇਹਨਾਂ ਨੇ ਨੈਸ਼ਨਲ ਸਟਾਈਲ ਕਬੱਡੀ ਖੇਡਣ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਪਰਮਜੀਤ ਸਿੰਘ ਪੰਬਾ ਗਾਂਧਰਾ ਨਾਲ ਹੋਈ, ਜਿਨ੍ਹਾਂ ਨੇ ਇਹਨਾਂ ਦੇ ਪਿੰਡ ਦੇ ਉੱਤੋਂ ਵੀਹ ਪੱਚੀ ਕਿਲੋਮੀਟਰ ਦੂਰ ਕੈਂਪ ਕਬੱਡੀ ਦਾ ਲਾਇਆ ਹੋਇਆ ਸੀ। ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਨੇ ਉੱਥੇ ਜਾ ਕੇ ਉਹਨਾਂ ਕੋਲੋਂ ਟ੍ਰੇਨਿੰਗ ਸ਼੍ਰੇਨਿੰਗ ਲਈ। ਕੈਂਪ ਤੇ ਖਤਮ ਹੋ ਗਿਆ, ਪਰ ਇਹਨਾਂ ਦੀ ਬਹੁਤ ਗੂੜ੍ਹੀ ਜਿਹੜੀ ਸਾਂਝ ਪੈ ਗਈ। ਪੰਮੇ ਨੂੰ ਹੀ ਪਤਾ ਸੀ ਕਿ ਦੁੱਲੇ ਨੇ ਬਹੁਤ ਤਕੜੀ ਅੱਗੇ ਜਾ ਕੇ ਜਿਹੜੀ ਕਬੱਡੀ ਖੇਡਣੀ ਹੈ। ਇਸੇ ਕਰਕੇ ਦੁੱਲੇ ਨੇ ਆਪਣੇ ਇੱਕ ਇੰਟਰਵਿਊ ਦੌਰਾਨ ਦੱਸਿਆ ਕਿ ਲੋਕ ਦੋ ਟਾਈਮ ਮਿਹਨਤ ਕਰਦੇ ਹੁੰਦੇ ਸੀ, ਪਰ ਮੈਂ تن ਟਾਈਮ ਮਿਹਨਤ ਕਰدا ਹੁੰਦਾ ਸੀ ਤੇ ਕਬੱਡੀ ਦੇ ਦਾਅ ਪੇਚ جیہڑے ਸੀ ਉਹ ਸਿੱਖਦਾ ਹੁੰਦਾ ਸੀ। ਉਸਤਾਦ ਕੋਲੋਂ ਕਬੱਡੀ ਦੇ ਦਾਅ ਪੇਚ ਸਿੱਖਦਿਆਂ ਦੁੱਲੇ ਨੇ ਚਾਲੀ ਕਿਲੋ, ਪੰਤਾਲੀ ਕਿਲੋ, ਪੰਜਾਹ ਕਿਲੋ, ਸੱਠ ਕਿਲੋ, ਪਚੱਤਰ ਕਿਲੋ, ਸੱਤਰ ਕਿਲੋ ਦੇ ਟੂਰਨਾਮੈਂਟ ਜਿਹੜੇ ਖੇਡਣੇ ਸ਼ੁਰੂ ਕਰ ਦਿੱਤੇ। ਤੁਹਾਨੂੰ ਦੱਸਦੇ ਚੱਲੀਏ ਕਿ ਸਾਲ ਦੋ ਹਜ਼ਾਰ ਦਸ ਦੇ ਵਿੱਚ ਦੁੱਲੇ ਨੇ ਸੱਤਰ ਕਿਲੋ ਦੇ ਭਾਰ ਵਰਗ ਦੀਆਂ ਟੀਮਾਂ ਦੇ ਵਿੱਚ ਸਰਕਲ ਸਟਾਈਲ ਕਬੱਡੀ ਨੂੰ ਖੇਡਣਾ ਸ਼ੁਰੂ ਕੀਤਾ। ਫਿਰ ਦੁੱਲੇ ਨੇ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਪਚੱਤਰ ਕਿਲੋ ਤੇ ਅੱਸੀ ਕਿਲੋ ਓਪਨ ਮੈਚ ਖੇਡਣੇ ਜਿਹੜੇ ਉਹ ਸ਼ੁਰੂ ਕਰ ਦਿੱਤੇ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਦਾ ਵਜ਼ਨ ਅੱਸੀ ਤੋਂ ਪਚਾਸੀ ਕਿਲੋ ਸੀ, ਪਰ ਹੁਣ ਇਹਨਾਂ ਦਾ ਵਜ਼ਨ ਜਿਹੜਾ ਨੱਬੇ ਤੋਂ ਪਚਾਨਵੇਂ ਕਿਲੋ ਦੇ ਲਗਭਗ ਹੈ। ਤੁਹਾਨੂੰ ਦੱਸ ਦਈਏ ਕਿ ਦੁੱਲਾ ਨਕੋਦਰ ਵੀ ਜਾਂਦਾ, ਵਿੱਕੀ ਸਾਈ ਨਾਲ ਇਹਨਾਂ ਦਾ ਬਹੁਤ ਪਿਆਰ ਹੈ। ਵਿੱਕੀ ਸਾਈ ਇਹਨਾਂ ਨੂੰ ਖੁਰਾਕ ਵੀ ਦਿੰਦੇ ਰਹੇ। ਸਕੂਲ ਟਾਈਮ ਵਿੱਚ ਇਹ ਬਹੁਤ ਸ਼ਰਾਰਤੀ ਹੁੰਦਾ ਸੀ, ਇਹਨਾਂ ਦਾ ਪੜ੍ਹਾਈ ਵੱਲ ਧਿਆਨ ਨਹੀਂ ਹੁੰਦਾ ਸੀ, ਇਹ ਜ਼ਿਆਦਾ ਲੜਾਈਆਂ ਵੱਲ ਧਿਆਨ ਹੁੰਦਾ ਸੀ। ਜਦੋਂ ਇਹ ਪੰਮਾ ਗਾਂਧਰਾ ਕੋਲੋਂ ਖੇਡਦੇ ਸਨ, ਉਦਣ ਇਹ ਬਸ ਸੁੱਕੀ ਰੋਟੀ ਤੇ ਹੀ ਖੇਡਦੇ ਸਨ, ਬਸ ਮਿਹਨਤ ਜ਼ਿਆਦਾ ਲਾਉਂਦੇ ਸਨ, ਇਸੇ ਕਰਕੇ ਇਹਨਾਂ ਦਾ ਜ਼ਿਆਦਾ ਨਾਂ ਹੋ ਗਿਆ। ਜਦੋਂ ਦੁੱਲੇ ਨੂੰ ਪੈਸੇ ਮਿਲਣੇ ਸ਼ੁਰੂ ਹੋ ਗਏ ਤੇ ਦੁੱਲੇ ਨੇ ਉਸ ਟਾਈਮ ਆਪਣੀ ਖੁਰਾਕ ਦੇ ਕੰਬੀਨੇਸ਼ਨ ਉੱਤੇ ਜਿਹੜੀ ਉਹ ਮਿਹਨਤ ਕੀਤੀ ਤੇ ਇਸੇ ਤਰ੍ਹਾਂ ਦੁੱਲਾ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਤਕੜਾ ਪਲੇਅਰ ਬਣ ਕੇ ਸਾਹਮਣੇ ਆਇਆ ਤੇ ਪੰਜਾਬ ਦੇ ਕਬੱਡੀ ਕੱਪਾਂ ਦੇ ਉੱਤੇ ਛਾ ਗਿਆ। ਸਾਲ ਦੋ ਹਜ਼ਾਰ ਤੇਰਾਂ ਇਹਨਾਂ ਵਾਸਤੇ ਬਹੁਤ ਬੈਸਟ ਰਿਹਾ, ਕਿਉਂਕਿ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਨੇ ਪਹਿਲੀ ਵਾਰੀ ਇੰਗਲੈਂਡ ਖੇਡਿਆ। ਫਿਰ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਇਹਨਾਂ ਨੇ ਨਿਊਜ਼ੀਲੈਂਡ ਖੇਡਿਆ। ਫਿਰ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਨੇ ਦੁਬਈ ਦੇ ਵਿੱਚ ਧੰਨ ਧੰਨ ਕਰਵਾ ਦਿੱਤੀ। ਫਿਰ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਇਹਨਾਂ ਦਾ ਕੈਨੇਡਾ ਦਾ ਜਿਹੜਾ ਵੀਜ਼ਾ ਲੱਗਾ, ਪਰ ਇਹ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਕ- ਉੱਥੇ ਕਬੱਡੀ ਕੱਪ ਖੇਡਣ ਗਿਆ। ਫਿਰ ਇਹਨਾਂ ਨੇ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਵਰਲਡ ਕੱਪ ਖੇਡਿਆ ਤੇ ਪ੍ਰੀਤੀ ਟਰੈਕਟਰ ਦੇ ਜੇਤੂ ਰਹੇ ਤੇ ਉੱਥੇ ਇਹਨਾਂ ਨੇ ਪੰਮਾ ਗਾਂਧਰਾਂ ਵਾਲੇ ਨੂੰ ਜਿਹੜਾ ਟਰੈਕਟਰ ਦੇ ਚਾਬੀ ਫੜਾਈ ਤੇ ਉੱਤੇ ਬਿਠਾਇਆ। ਜੋ ਹੀ ਪੰਮਾ ਗਾਂਧਰਾਂ ਵਾਲੇ ਨੂੰ ਨਹੀਂ ਜਾਣਦੇ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਦੁੱਲੇ ਦਾ ਉਸਤਾਦ ਪੰਮਾ ਗਾਂਧਰਾਂ ਵਾਲਾ ਹੈ, ਜੋ ਇਹਨਾਂ ਨੂੰ ਰਾਤਾਂ ਨੂੰ ਉੱਠ ਉੱਠ ਕੇ ਮਿੰਨਤਾਂ ਕਰਵਾਉਂਦੇ ਸੀ, ਜਿਨ੍ਹਾਂ ਦੀ ਬਦੌਲਤ ਇਹ ਇੱਥੇ ਤੱਕ ਪਹੁੰਚੇ ਨੇ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੇ ਫਿਰ ਕੈਨੇਡਾ ਦਾ ਬੈਸਟ ਰੇਡਰ ਬਣਿਆ ਤੇ ਉੱਥੇ ਇਹਨਾਂ ਨੇ ਛੱਬੀ ਕਬੱਡੀਆਂ ਪਾ ਕੇ ਛੱਬੀ ਅੰਕ ਦਾ ਵਾਧਾ ਕਰਕੇ ਇੱਕ ਵੱਖਰਾ ਰਿਕਾਰਡ ਪਾਇਆ। ਫਿਰ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਦੁੱਲਾ ਨੰਗਲ ਅੰਬੀਆਂ ਕੱਪ ਦੇ ਉੱਤੋਂ ਵਾਪਸ ਆ ਰਿਹਾ ਸੀ ਤੇ ਇਹਦੇ ਪਿੰਡ ਦੇ ਨੇੜੇ ਹੀ ਇਹਨਾਂ ਇਹਦੀ ਗੱਡੀ ਨੂੰ ਕੁਛ ਦੋ ਗੱਡੀਆਂ ਨੇ ਰੋਕ ਲਿਆ, ਜੋ ਇਹਦੇ ਇੱਕ ਪਿੱਛੇ ਸੀ, ਦੋ ਇੱਕ ਅੱਗੇ ਸੀ। ਫਿਰ ਵੀ ਇਹਨਾਂ ਨੇ ਆਪਣੀ ਜਾਨ ਬਚਾ ਕੇ ਖੇਤਾਂ ਦੇ ਵਿੱਚੋਂ ਭੱਜ ਗਏ। ਤੇ ਦੁੱਲੇ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਹ ਹਮਲਾ ਇਹਦੇ ਉੱਤੇ ਤਾਂ ਵਾਸਤੇ ਹੋਇਆ ਸੀ ਕਿ ਉਹ ਬੰਦੇ ਕਹਿੰਦੇ ਸੀ ਕਿ ਸਾਡੇ ਇੱਧਰੋਂ ਖੇਡ, ਪਰ ਇਹਨੇ ਕਿਹਾ ਕਿ ਮੈਂ ਨਹੀਂ ਖੇਡਣਾ, ਇਸੇ ਵਜ੍ਹਾ ਤੋਂ ਇਹਨਾਂ ਦੇ ਉੱਤੇ ਉਹ ਹਮਲਾ ਹੋਇਆ ਸੀ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਦੁੱਲਾ ਜਦੋਂ ਕੈਨੇਡਾ ਖੇਡਣ ਵਾਸਤੇ ਗਿਆ ਤੇ ਉੱਥੇ ਇਹਨਾਂ ਦੀ ਬੈਕਬੋਨ, ਛੋਟੀ ਲੱਤ ਦੀ ਹੱਡੀ ਜਿਹੜੀ ਸੀ, ਉਹ ਟੁੱਟ ਗਈ ਤੇ ਕਿਸੇ ਵੀ ਪ੍ਰਮੋਟਰ ਨੇ, ਕਿਸੇ ਵੀ ਖਿਡਾਰੀ ਨੇ ਇਹਨਾਂ ਦਾ ਸਾਥ ਨਾ ਦਿੱਤਾ। ਤੇ ਛੇ ਦਿਨਾਂ ਬਾਅਦ ਦੁੱਲੇ ਨੇ ਉੱਥੋਂ ਪੰਜਾਬ ਦੀ ਟਿਕਟ ਕਰਾਈ ਤੇ ਪੰਜਾਬ ਵਾਪਸ ਆਇਆ।
ਛੇ ਦਿਨਾਂ ਬਾਅਦ ایہناں نے ਫੇਰ ਆਪਰੇਸ਼ਨ ਆਪਣਾ ਕਰਵਾਇਆ ਤੇ ਕਿਸੇ ਵੀ ਕੋਚ ਨੇ, ਕਿਸੇ ਵੀ ਪ੍ਰਮੋਟਰ ਨੇ, ਕਿਸੇ ਵੀ ਕਲੱਬ ਨੇ ਇਹਨਾਂ ਦਾ ਸਾਥ ਨਾ ਦਿੱਤਾ। ਉਸੇ ਟਾਈਮ ਤੇ ਬਸ ਇਹਨਾਂ ਦੇ ਘਰ ਦੇ ਤੇ ਇਹਨਾਂ ਦਾ ਉਸਤਾਦ ਪੰਮਾ ਗਾਂਧਰਾਂ ਵਾਲਾ ਇਹਨਾਂ ਦੇ ਨਾਲ ਜਿਹੜਾ ਖੜੇ ਰਹੇ। ਬਸ ਚਾਰ ਪੰਜ ਮਹੀਨੇ ਬੈੱਡ ਰੈਸਟ ਤੋਂ ਬਾਅਦ ਦੁੱਲੇ ਨੇ ਹਲਕੀ ਹਲਕੀ ਦੌੜ ਲਾਣੀ ਸ਼ੁਰੂ ਕਰ ਦਿੱਤੀ ਤੇ ਆਪਣੀ ਮਿਹਨਤ ਫਿਰ ਜਾਰੀ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਦੁੱਲਾ ਸਹੀ ਤਰੀਕੇ ਨਾਲ ਭੱਜਣਾ ਸ਼ੁਰੂ ਹੋ ਗਿਆ, ਫਿਰ ਦੁੱਲੇ ਦੇ ਉਸਤਾਦ ਨੇ ਮਿਹਨਤ ਲਵਾਈ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਨੇ ਆਪਣਾ ਪਹਿਲਾ ਮੈਚ ਜਿਹੜਾ ਪਿੰਡ ਮੁਖੱਡੀ ਦੇ ਵਿੱਚ ਸੱਟ ਲੱਗਣ ਤੋਂ ਬਾਅਦ ਖੇਡਿਆ, ਜੋ ਇਹਨਾਂ ਦਾ ਬਹੁਤ ਯਾਦਗੀਰਾ ਮੈਚ ਰਿਹਾ। ਪਰਿਵਾਰ ਦੇ ਸਾਥ ਨਾਲ ਤੇ ਉਸਤਾਦ ਦੇ ਸਾਥ ਨਾਲ ਫਿਰ ਦੁੱਲੇ ਨੇ ਬਹੁਤ ਤਕੜੀ ਜਿਹੜੀ ਕਬੱਡੀ ਖੇਡੀ। ਫਿਰ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਦੇ ਉਸਤਾਦ ਪੰਮਾ ਗਾਂਧਰਾਂ ਦੀ ਅਟੈਕ ਨਾਲ ਮੌਤ ਹੋ ਗਈ। ਉਦੋਂ ਦੁੱਲੇ ਦਾ ਮਨ ਜਿਹੜਾ ਸੀ ਉਹ ਬਹੁਤ ਉਦਾਸ ਹੋਇਆ, ਕਿਉਂਕਿ ਦੁੱਲੇ ਨੂੰ ਉਹ ਦੱਸਦਾ ਰਹਿੰਦਾ ਸੀ ਕਿਹੜੇ ਜਾਫੀ ਕੋਲ ਕਿੱਦਾਂ ਬਚਣਾ ਹੈ, ਉਹਨਾਂ ਦੀਆਂ ਕਮੀਆਂ ਦੱਸਦਾ ਹੀ ਰਹਿੰਦਾ ਸੀ। ਇਸੇ ਕਰਕੇ ਦੁੱਲਾ ਨੰਬਰ ਇੱਕ ਰੇਡਰ ਰਿਹਾ। ਅੱਜ ਵੀ ਦੁੱਲਾ ਉਸਤਾਦ ਦੇ ਦੱਸੇ ਹੋਏ ਤਰੀਕਿਆਂ ਨਾਲ ਹੀ ਕਬੱਡੀ ਖੇਡਦਾ ਹੈ। ਦੁੱਲੇ ਦੇ ਉਸਤਾਦ ਦੇ ਪਰਿਵਾਰ ਨਾਲ ਹਜੇ ਵੀ ਦੁੱਲੇ ਦੀ ਬੜੀ ਗੂੜ੍ਹੀ ਸਾਂਝ ਹੈ ਤੇ ਆਰਥਿਕ ਪੱਖੋਂ ਵੀ ਦੁੱਲਾ ਆਪਣੇ ਉਸਤਾਦ ਦੇ ਪਰਿਵਾਰ ਦੀ ਮਦਦ ਕਰਦਾ ਹੀ ਰਹਿੰਦਾ ਹੈ। ਆਪਣੇ ਉਸਤਾਦ ਦੀ ਕੁੜੀ ਨੂੰ ਹੀ ਦੁੱਲੇ ਨੇ ਹੁਣ ਬਾਹਰ ਜਿਹੜਾ ਉਹ ਘੱਲਿਆ। ਜੇ ਅਗਰ ਦੁੱਲੇ ਦਾ ਉਸਤਾਦ ਦੁੱਲੇ ਦੇ ਮਾੜੇ ਟਾਈਮ ਵਿੱਚ ਨਾਲ ਰਿਹਾ, ਪਰ ਦੁੱਲਾ ਵੀ ਹੁਣ ਆਪਣੇ ਚੰਗੇ ਟਾਈਮ ਵਿੱਚ ਉਹਨਾਂ ਦੇ ਪਰਿਵਾਰ ਦਾ ਸਾਥ ਦੇ ਰਿਹਾ ਹੈ। ਜਦੋਂ ਦੁੱਲੇ ਨੇ ਬੈਸਟ ਰਹਿ ਕੇ ਦੋ ਨੈਨੋ ਕਾਰ ਜਿੱਤੀਆਂ ਸੀ ਤੇ ਇੱਕ ਕਾਰ ਆਪਣੇ ਉਸਤਾਦ ਪੰਮਾ ਗਾਂਧਰਾਂ ਵਾਲੇ ਨੂੰ ਦੇ ਦਿੱਤੀ ਸੀ ਤੇ ਦੂਸਰੀ ਕਾਰ ਆਪਣੇ ਨਾਨਾ ਜੀ ਨੂੰ ਦੇ ਦਿੱਤੀ ਸੀ। ਜੋ ਵੀ ਦੁੱਲਾ ਇਨਾਮ ਜਿੱਤਦਾ ਹੈ, ਭਾਵੇਂ ਉਹ ਕਾਰ ਹੋਵੇ ਜਾਂ ਮੋਟਰਸਾਈਕਲ, ਉਹ ਸਭ ਤੋਂ ਪਹਿਲੇ ਨਕੋਦਰ ਡੇਰੇ ਜਾਂਦਾ ਹੈ, ਉੱਥੇ ਮੱਥਾ ਟੇਕਦਾ ਹੈ। ਉੱਥੇ ਇਹਨਾਂ ਨੇ ਕਈ ਮੋਟਰਸਾਈਕਲ, ਕਾਰਾਂ, ਜੀਪਾਂ ਵੀ ਸ- ਦਿੱਤੀਆਂ ਹੋਈਆਂ ਨੇ ਦਾਨ ਵਾਸਤੇ। ਦੁੱਲੇ ਦੀ ਵਧੀਆ ਖੇਡ ਨੂੰ ਵੇਖਦਿਆਂ ਹੋਇਆਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੂੰ ਫੋਰਡ ਐਂਡੇਵਰ ਗੱਡੀ ਨਾਲ ਮਾਣ ਸਨਮਾਨ ਕੀਤਾ ਗਿਆ। ਦੁੱਲੇ ਦੇ ਜਿੱਤੇ ਹੋਏ ਇਨਾਮਾਂ ਦੀ ਗੱਲ ਕਰੀਏ ਤਾਂ ਦੁੱਲਾ ਆਪਣੇ ਜਿੱਤੇ ਹੋਏ ਇਨਾਮ ਕਦੀ ਨਹੀਂ ਗਿਣਦਾ। ਜੇ ਅਗਰ ਆਪਾਂ ਮੋਟੇ-ਮੋਟੇ ਗਿਣੀਏ ਤੇ ਗੱਡੀਆਂ, ਕਾਰਾਂ, ਕੰਪੈਨਾਂ, ਟਰੈਕਟਰ, ਮੋਟਰਸਾਈਕਲ, ਮੁੰਦੀਆਂ, ਚੈਨਾਂ ਤੇ ਇਹੋ ਜਿਹੇ ਕਈ ਇਨਾਮ ਜਿੱਤ ਚੁੱਕੇ ਨੇ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਦੁੱਲੇ ਨੇ ਪਿੰਡ ਢੰਡੀਆਂ ਦੇ ਕੱਪ ਦੇ ਵਿੱਚ ਇਹਨਾਂ ਨੇ ਤਿੰਨ ਕਬੱਡੀਆਂ ਪਾ ਕੇ ਦੋ ਲੱਖ ਰੁਪਇਆ ਜਿੱਤਿਆ। ਦੁੱਲੇ ਦੀ ਖੁਰਾਕ ਦੀ ਗੱਲ ਕਰੀਏ ਤਾਂ ਦੁੱਲਾ ਬਾਹਰ ਦਾ ਖਾਣਾ ਨਹੀਂ ਖਾਂਦਾ, ਇਹ ਘਰ ਦਾ ਖਾਣਾ ਖਾਂਦਾ ਹੈ। ਪ੍ਰੋਟੀਨ ਵਗੈਰਾ ਵੀ ਤੇ ਸਟੀਰਾਇਡ ਵੀ ਲਾਉਂਦੇ ਨੇ। ਆਂਡੇ, ਮੀਟ, ਰਗੜਾ ਇਹ ਘਰ ਦੇ ਵਿੱਚ ਹੀ ਤਿਆਰ ਕਰ ਲੈਂਦਾ ਹੈ। ਬਾਕੀ ਘਰ ਦੇ ਵਿੱਚ ਜਿਹੜੀਆਂ ਦੁੱਧ ਨਾਲ ਬਣੀਆਂ ਹੋਈਆਂ ਚੀਜ਼ਾਂ ਖਾਂਦਾ ਹੈ। ਦੁੱਲਾ ਦੇਸੀ ਮਿਹਨਤ ਵੀ ਲਾਂਦਾ ਹੈ, ਪਰ ਜਿਮ ਵੀ ਲਾਂਦਾ ਹੈ। ਸਭ ਤੋਂ ਜ਼ਿਆਦਾ ਇਹ ਦੇਸੀ ਮਿਹਨਤ ਲਾਉਂਦੇ ਨੇ। ਗਰਾਊਂਡ ਪ੍ਰੈਕਟਿਸ ਇਹ ਸਿਰਫ ਦਿਨ ਦੇ ਵਿੱਚ ਪੰਜ ਤੋਂ ਛੇ ਘੰਟੇ ਕਰਦੇ ਹੀ ਰਹਿੰਦੇ ਨੇ ਤੇ ਬਾਕੀ ਇਹ ਜਿਵੇਂ ਦੇਸੀ ਮਿਹਨਤਾਂ ਲਾਈ ਰੱਖਦੇ ਨੇ। ਦੁੱਲਾ ਪਹਿਲੇ ਵਕਤਾਂ ਦੇ ਵਿੱਚ ਹਲਟ ਦੇ ਵੀ ਗੇੜੇ ਕੱਢਦੇ ਰਹੇ। ਇਦਾਂ ਹੀ ਚੰਗੀ ਖੁਰਾਕ ਤੇ ਮਿਹਨਤ ਕਰਕੇ ਦੁੱਲਾ ਤਕੜਾ ਹੁੰਦਾ ਗਿਆ।
اج ਪੰਜਾਬੀ ਗਾਣਿਆਂ ਦੇ ਵਿੱਚ ਕਲਾਕਾਰ ਉਹਨਾਂ ਦਾ ਨਾਮ ਲੈਂਦੇ ਨੇ। ਪਿੱਛੇ ਜਿਹਾ ਗਾਣਾ ਆਇਆ ਜਿਹਦੇ ਬੋਲ ਕੁਛ ਇਸ ਤਰ੍ਹਾਂ ਨੇ: ਇੱਕ ਸੋਹਣੀਏ ਸ਼ਿਕਾਗੋ ਕੌਡੀ ਕੱਪ ਕਰਵਾਉਣਾ, ਅੰਨ੍ਹੇਵਾਹੀ ਪੈਸਾ ਦੁੱਲੇ ਬੱਗੇ ਤੇ ਉਡਾਉਣਾ। ਪੰਜਾਬੀ ਸਿੰਗਰ ਜੀ ਖਾਨ, ਕਰਨ ਔਜਲਾ, ਗੈਰੀ ਸੰਧੂ ਤੇ ਕਬੱਡੀ ਖਿਡਾਰੀ ਪਾਲਾ ਜਲਾਲਪੁਰੀ ਨਾਲ ਇਹਨਾਂ ਦੀ ਬੜੀ ਗੂੜ੍ਹੀ ਸਾਂਝ ਹੈ। ਲੋਕ ਪਾਲੇ ਤੇ ਦੁੱਲੇ ਦੀ ਜੋੜੀ ਨੂੰ ਬਹੁਤ ਪਿਆਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਦੁੱਲਾ ਸਨਾਲਾ ਰਨੂਆ ਕਬੱਡੀ ਕੱਪ ਦੇ ਵੀ ਖੇਡਦਾ ਰਿਹਾ। ਇਸ ਤੋਂ ਇਲਾਵਾ ਦੁੱਲਾ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਦੇ ਵੀ ਖੇਡਦੇ ਨੇ। ਇਹ ਏਰੀਆ ਕੋਰੀ ਫੈਰਨੀਆਂ ਦੇ ਵੀ ਖੇਡਦੇ ਨੇ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਆਪਣਾ ਦੂਸਰਾ ਨਿਊਜ਼ੀਲੈਂਡ ਕੱਪ ਖੇਡਿਆ, ਜੋ ਓਕਲੈਂਡ ਦੇ ਵਿੱਚ ਹੋਇਆ। ਫਿਰ ਇਹਨਾਂ ਨੇ ਸੈਂਟਰ ਵੈਲੀ ਕਬੱਡੀ ਕੱਪ ਖੇਡਿਆ। ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਵਰਲਡ ਕੱਪ ਖੇਡਿਆ। ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਯੂਨਾਈਟਿਡ ਬਰੈਂਪਟਨ ਕਬੱਡੀ ਕਲੱਬ ਦੇ ਰਨਰ ਰਹੇ। ਇਸ ਤੋਂ ਇਲਾਵਾ ਦੁੱਲਾ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਕਿੰਗਸ ਕਬੱਡੀ ਕਲੱਬ, ਬਰੈਂਪਟਨ ਕਬੱਡੀ ਕਲੱਬ ਖੇਡੇ। ਇਸ ਤੋਂ ਬਾਅਦ ਦੁੱਲਾ ਸਨਾਲਾ ਰਨੂਆ ਕਬੱਡੀ ਕੱਪ, ਕਪੂਰਥਲਾ ਕਬੱਡੀ ਕੱਪ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਤਕੜਾ ਖੇਡੇ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਦੁੱਲੇ ਦੇ ਐਕਸ਼ਨਾਂ ਕਰਕੇ ਬਹੁਤ ਵੀਡੀਓ ਖੁਸ਼ੀ ਤੇ ਦੁੱਲੇ ਦੀਆਂ ਵਾਇਰਲ ਹੋਈਆਂ, ਜਿਹਦੀ ਸਫਾਈ ਦੇਣੇ ਹੋਇਆ ਦੁੱਲੇ ਤੇ ਖੁਸ਼ੀ ਨੇ ਕਿਹਾ, ਬਸ ਅਸੀਂ ਲੋਕਾਂ ਦੀ ਇੰਟਰਟੇਨਮੈਂਟ ਕਰਦੇ ਹਾਂ, ਬਾਹਰ ਗਰਾਊਂਡਾਂ ਦੇ ਵਿੱਚ ਅਸੀਂ ਬਸ ਇੱਕੋ ਜਿਹਾ ਹੀ ਹੁੰਨੇ ਹਾਂ। ਦੁੱਲੇ ਦੇ ਐਕਸ਼ਨਾਂ ਕਰਕੇ ਦੁੱਲੇ ਨੂੰ ਕਈ ਲੋਕ ਹੰਕਾਰਿਆ ਹੋਇਆ ਕਹਿੰਦੇ ਨੇ, ਪਰ ਨਹੀਂ, ਦੁੱਲਾ ਨਾਰਮਲ ਲਾਈਫ ਦੇ ਵਿੱਚ ਬਹੁਤ ਨਰਮ ਦਿਲ ਤੇ ਖੁਸ਼ ਮਿਜ਼ਾਜ ਬੰਦਾ ਹੈ। ਜੋ ਦੁੱਲੇ ਨੂੰ ਸਟਾਰ ਕਹਿੰਦੇ ਰਹੇ, ਦੁੱਲਾ ਉਹਨਾਂ ਲਈ ਕਹਿੰਦਾ ਹੈ ਕਿ ਕੋਈ ਵੀ ਸਟਾਰ ਨਹੀਂ ਹੁੰਦਾ, ਸਟਾਰ ਤਾਂ ਆਸਮਾਨ ਵਿੱਚ ਹੁੰਦੇ ਨੇ, ਹਰ ਕੋਈ ਆਪਣੀ ਮਾਵਾਂ ਦੇ ਅੱਖਾਂ ਦੇ ਤਾਰੇ ਨੇ। ਦੁੱਲੇ ਨੂੰ ਗੱਡੀਆਂ ਕੰਪੈਨਾਂ ਦਾ ਜ਼ਿਆਦਾ ਸ਼ੌਂਕ ਨਹੀਂ ਹੈ, ਬਸ ਇਹ ਆਪਣੀ ਮਿਹਨਤ ਹੀ ਲਾਈ ਰੱਖਦੇ ਨੇ। ਦੁੱਲੇ ਨੂੰ ਇਹਨਾਂ ਰੇਡਰਾਂ ਵੱਲੋਂ ਦੋ ਕਬੱਡੀਆਂ ਤੋਂ ਬਾਅਦ ਕਬੱਡੀ ਨਾ ਪਾਉਣ ਦਾ ਰੂਲ ਨਹੀਂ ਪਸੰਦ। ਦੁੱਲਾ ਕਹਿੰਦਾ ਹੈ ਕਿ ਜਦੋਂ ਜਾਫੀ ਇਤਨੇ ਜੱਫੇ ਲਾ ਸਕਦਾ ਹੈ, ਫਿਰ ਰੇਡਰ ਨੂੰ ਕਿਉਂ ਰੋਕ ਦਿੱਤਾ ਜਾਂਦਾ ਹੈ? ਦੁੱਲਾ ਬਸ ਰਾਤ ਦੋ ਢਾਈ ਵਜੇ ਜਿਹੜੇ ਮੈਚ ਹੁੰਦੇ ਨੇ, ਉਹਨਾਂ ਤੋਂ ਬਹੁਤ ਕਤਰਾਂਦਾ ਹੈ। ਉਹਨਾਂ ਨੂੰ ਇਹ ਮੈਚ ਜਿਹੜੇ ਹੁੰਦੇ ਨੇ, ਇਹ ਬਿਲਕੁਲ ਪਸੰਦ ਨਹੀਂ। ਅਗਰ ਆਪਾਂ ਦੁੱਲੇ ਦੇ ਵਿਆਹ ਦੀ ਗੱਲ ਕਰੀਏ ਤੇ ਦੁੱਲੇ ਦਾ ਵਿਆਹ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਫਗਵਾੜੇ ਦੀ ਕੁੜੀ ਦੇ ਨਾਲ ਹੋਇਆ। ਦੁੱਲੇ ਦੇ ਵਿਆਹ ਤੋਂ ਬਾਅਦ ਦੁੱਲੇ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਇਹਨਾਂ ਨੇ ਆਪਣੇ ਪੁੱਤਰ ਦਾ ਨਾਮ ਹਰਮੀਨ ਸਿੰਘ ਟੂਲ ਰੱਖਿਆ। ਇਹ ਆਪਣੀ ਬੀਵੀ ਤੇ ਬੱਚੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਜਦੋਂ ਹੀ ਕਪਾ- ਪੰਜਾਬ ਦੇ ਵਿੱਚ ਕਬੱਡੀ ਕੱਪ ਹੁੰਦੇ ਨੇ, ਫਿਰ ਇਹ ਖੇਡਣ ਵਾਸਤੇ ਆ ਜਾਂਦੇ ਨੇ। ਤੁਹਾਨੂੰ ਦੁੱਲੇ ਤੇ ਖੁਸ਼ੀ ਦੇ ਵਿੱਚੋਂ ਕਿਹਦੀ ਖੇਡ ਪਸੰਦ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਹੋ ਜਿਹੀਆਂ ਹੋਰ ਵੀਡੀਓ ਵੇਖਣ ਲਈ ਸਾਡੇ YouTube channel Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲੈਣਾ। ਹੁਣ ਮਿਲਦੇ ਹਾਂ ਹੋਰ ਵੀਡੀਓ ਵਿੱਚ ਕੁਝ ਨਵਾਂ ਲੈ ਕੇ, ਤਬ ਤੱਕ ਖੁਦਾ ਹਾਫਿਜ਼।